ਤੇ 4 ਵਜੇ ਦੇ ਅਸੀਂ ਬੈਠੇ ਆ, ਤੁਸੀਂ ਗੋਲਕ ਗਿਣਦੇ ਕਿਉਂ ਨਹੀਂ?
ਲੋ ਵਧੀਆ ਡੰਡਾ।
ਅਸੀਂ ਮਾਈਕ ਤੇ ਬੋਲਾਂਗੇ, ਤੁਸੀਂ ਗੋਲਕ ਚੋਰ ਆ, 1.5 ਸਾਲ ਤੋਂ ਹਿਸਾਬ ਨਹੀਂ ਦਿੱਤਾ। ਬਣਾ ਵੀਡੀਓ। ਤੂੰ ਗੋਲੀਆਂ ਮਾਰਨ ਦੀਆਂ ਧਮਕੀਆਂ ਦਿੰਦੇ ਹੋ ਨਾ, ਮਾਰੋ ਗੋਲੀਆਂ, ਖੜੇ ਆ।
ਠੀਕ ਆ।
ਉਹ ਬੂੰਦੀ ਵਾਲਾ ਵੀ ਕਹਿੰਦਾ ਗੋਲੀਆਂ ਮਾਰਨੀਆਂ, ਬੰਦਾ ਮਾਰਨਾ, ਅਸੀਂ ਖੜੇ ਆ।
ਉਹ ਤੁਸੀਂ
ਹਾਂ।
ਕੋਈ ਨਹੀਂ, ਕੋਈ ਨਹੀਂ।
ਕਰਨ ਵਾਲੇ ਹੋਰ ਨਹੀਂ ਕੋਈ ਸਾਡੇ ਕੋਲ ਹੈਗਾ।
ਨਹੀਂ ਤੇ ਤੁਸੀਂ ਗੋਲੀਆਂ ਮਾਰੋ, ਤੁਸੀਂ ਗੋਲੀਆਂ ਮਾਰੋ।
ਗੋਲੀਆਂ ਮਾਰਨ ਵਾਲੇ
ਸਾਡੇ ਕੋਲ
ਕਰਨੀ ਆ।
ਨਹੀਂ, ਮਾਰੋ ਗੋਲੀ।
ਮਾਰਨਾ ਕੀ ਹੈ?
ਨਹੀਂ, ਅਸੀਂ ਮਾਰੇ ਹੀ ਆ, ਕੋਈ ਗੱਲ ਨਹੀਂ।
ਜੋਗੇ ਹੀ ਆ।
ਨਹੀਂ, ਮਾਰੋ ਗੋਲੀ। ਨਹੀਂ, ਗੋਲਕ ਚੋਰ।
ਜੋਗੇ ਆ।
ਗੋਲਕ ਦਾ ਹਿਸਾਬ ਨਹੀਂ ਦਿੱਤਾ, 1.5 ਸਾਲ ਹੋ ਗਿਆ।
ਨਹੀਂ, ਬਕਵਾਸ
ਗੋਲਕ ਚੋਰ ਆ, ਗੋਲਕ ਚੋਰ।
ਸੱਚ ਹੁਣ ਬੋਲਣ ਲੱਗੇ ਬਕਵਾਸ
ਨਹੀਂ, ਅੱਗੇ ਹੱਥ ਜੋੜ ਕੇ ਮੰਗਦੇ ਰਹੇ, ਹਿਸਾਬ ਨਹੀਂ ਦਿੱਤਾ।
ਅੱਛਾ, ਇਹ ਬਕਵਾਸ ਹੋ ਗਿਆ। ਨਹੀਂ, ਲਕਵਾ ਨਾਲ ਤੁਸੀਂ ਗੋਲਕ ਲਕਵਾ ਲਓ।
ਜਸਪ੍ਰੀਤ ਕੋਲੇ। ਜਸਪ੍ਰੀਤ ਕੋਲੇ। ਉਹਦਾ ਤੋੜ ਉਹਨੇ
ਲਕਵਾ ਲਓ। ਆਹੋ।
ਸਮਾਗਮ, ਜੇ ਸਮਾਗਮ ਦਾ ਤੁਹਾਨੂੰ ਫਿਕਰ ਸੀ ਤੇ 4 ਵਜੇ ਦੇ ਅਸੀਂ ਬੈਠੇ ਆ, ਤੁਸੀਂ ਗੋਲਕ ਗਿਣਦੇ ਕਿਉਂ ਨਹੀਂ? ਤੇ 4 ਵਜੇ ਦੇ ਅਸੀਂ ਬੈਠੇ ਆ, ਤੁਸੀਂ ਗੋਲਕ ਗਿਣਦੇ ਕਿਉਂ ਨਹੀਂ? ਅਸੀਂ ਲੜਨ ਨਹੀਂ ਸੀ ਆਏ, ਗੋਲਕ ਗਿਣਨ ਆਏ ਆ।
ਬਾਬਾ ਜੀ, ਸਮਾਗਮ ਚੱਲਣ ਡਿਆ।
ਹੁਣ ਚੱਲਿਆ, ਚੱਲਦਾ 4 ਵਜੇ ਦੇ ਅਸੀਂ ਇੱਥੇ ਬੈਠੇ ਹੋ।
7 ਵਜੇ।
ਬਹੁਤ ਸਿਆਣੇ ਸੀ।
ਬਹੁਤ ਸਿਆਣੇ ਤੁਸੀਂ, ਉੱਥੇ ਬਾਹਰ ਮੀਟਿੰਗਾਂ ਚ ਕਰਕੇ ਸਮਝ ਨਹੀਂ ਸੀ ਆਉਂਦਾ।
ਹੇਰਾਫੇਰੀ ਕਰੋ। ਬੋਲੋ, ਜੋ ਮਰਜ਼ੀ ਕਰੋ।
ਤੁਸੀਂ ਬਾਹਰ ਸਾਰੇ ਖੜੇ ਸੀ।
ਕਿਹੜੀ ਸਰਪੰਚ ਆਏ ਉੱਥੇ?
ਹਾਂ।
ਕਿਹੜੀ ਮੀਟਿੰਗ ਕੀਤੀ?
ਸਾਨੂੰ ਕੀ ਪਤਾ, ਅਸੀਂ ਤੇ ਗੋਲਕ ਲਈ ਖੜੇ ਆ। ਹਾਂ, ਤੁਸੀਂ ਦੱਸੋ, ਦੱਸੋ ਕੀ ਗੋਲਕ ਦਾ ਸੀ?
ਓਏ, ਉਹ ਗੋਲਕ ਹੈ ਨਹੀਂ।
ਵੀਡੀਓ ਕਿੱਦਾਂ ਬਣਾਉਂਦਾ?
ਨਹੀਂ, ਉਹ ਵੇਖ, ਉਹ ਕਿਉਂ ਬਣਾਉਣੀ ਆ?
ਨਹੀਂ,
ਬਣਾਉਣੀ ਆ।
ਕੈਮਰੇ ਕਿੱਦਾਂ ਲਾਏ ਨੇ?
ਇਹ ਕੌਣ ਜੱਟ ਦਾ ਵੀਡੀਓ ਬਣਾਉਣੀ ਆ?
ਕੈਮਰੇ ਕਾਹਦੇ ਲਈ?